ਵੀ ਤੁਹਾਨੂੰ ਪਤਾ ਹੀ ਹੋਣਾ, ਆਪਣੇ ਜਿਹੜੇ ਬੱਚਿਆਂ ਨੂੰ ਦੋ ਤਿੰਨ ਸਾਲ ਹੋ ਗਏ ਖੇਡਦਿਆਂ ਨੂੰ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਪਤਾ। ਆਪਣੇ ਦੋ ਸਾਲ ਪਹਿਲਾਂ ਨਾ ਸਮਰਾਲਾ ਹਾਕੀ ਕਲੱਬ ਤੋਂ ਭਾਜੀ ਹੁਣੀ ਆਏ ਸੀਗੇ ਤੇ ਇਹ ਆਪਾਂ ਨੂੰ ਹਰੇਕ ਸਾਲ ਵੀਹ ਹਾਕੀ ਸਟਿੱਕਾਂ ਮਤਲਬ ਉਦੋਂ ਆ ਕੇ ਦੇ ਕੇ ਗਏ ਸੀ ਦੋ ਸਾਲ ਪਹਿਲਾਂ। ਉਹ ਹੱਲੇ ਵੀ ਸਾਡੇ ਕੋਲ ਹੈਗੀਆਂ, ਜਿਨ੍ਹਾਂ ਦਾ ਹਿਸਾਬ ਲਾ ਲਓ ਵੀ ਅਸੀਂ ਘੱਟੋ ਘੱਟ ਪੰਦਰਾਂ ਵੀਹ ਬੱਚੇ ਇਹੋ ਜਿਹੇ ਤਿਆਰ ਕਰ ਲਏ ਜਿਹੜੇ ਜਮਾਂ ਹੀ ਅਣਜਾਣ ਸੀਗੇ। ਤੇ ਇਹ ਉਹ ਹਾਕੀਆਂ ਜਿਵੇਂ ਤ੍ਰਿਪਤ ਹੋਣੀ ਉਦੋਂ ਸਟਾਰਟ ਹੀ ਕੀਤੀ ਸੀ, ਨਵੀਆਂ ਹਾਕੀਆਂ ਮਿਲੀਆਂ।